श्री कृष्ण दोस्तों ये वीडियो ਤੁਹਾਡਾ ਵੀ ਦਿਲ ਜਿੱਤ ਲੇਗੀ ਜਿਹੜੇ ਸਮਝਦੇ ਨੇ ਸਨਾਤਨ ਧਰਮ ਦੇ ਵਿੱਚ ਗਊ ਮਾਤਾ ਦੀ ਕਿੰਨੀ ਕਿ ਜਿਹੜੀ ਵੈਲਿਊ ਹੈ ਉਹ ਵੀਡੀਓ ਦੇਖ ਲੈਣਾ ਚਲਦੀ ਚਲਦੀ ਵੀਡੀਓ ਤੁਸੀਂ ਕਮੈਂਟਾਂ ਦੇ ਵਿੱਚ जय श्री कृष्ण ਲਿਖ ਕੇ ਸ਼ੇਅਰ ਕਰਨੀ ਆਓ ਪਹਿਲਾਂ ਵੀਡੀਓ ਦੇਖਦੇ ਆ ਵੀ ਕਿੰਨੀ ਆਸਥਾ ਜਿਹੜੀ ਹੈ ਸ਼ਰਦਾ ਕੀ ਉਹ ਗਊ ਮਾਤਾ ਦੇ ਵਿੱਚ श्री कृष्ण ਦੀ ਪ੍ਰਤਿਮਾ ਲੱਗੀ ਹੋਈ ਹੈ ਉਸ ਦੇ ਆਲੇ ਦੁਆਲੇ ਜਿਹੜੀ ਆ ਪ੍ਰਕਰਮਾ ਕਰ ਰਹੀ ਹੈ ਗਊ ਮਾਤਾ ਆਓ ਪਹਿਲਾਂ ਵੀਡੀਓ ਦੇਖਦੇ ਆ ਚਲਦੀ ਚਲਦੀ ਵੀਡੀਓ ਸ਼ੇਅਰ ਕਰਿਓ ਦੋਸਤੋ ਦੇਖੋ ਜੀ ਇਹ ਆਸ਼ਰਮ ਦੀ ਵੀਡੀਓ ਹੈ ਦੇਖੋ ਇਸ ਵੀਡੀਓ ਤੋਂ ਤੁਸੀਂ ਜਿਹੜੀ ਇਹ ਗੋਮਾਤਾ ਦੀ ਵਿਸ਼ੇਸ਼ਤਾ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਕੀ ਨਾਤਾ ਹੈ ਕ੍ਰਿਸ਼ਨ ਭਗਵਾਨ ਦੇ ਨਾਲ ਦੇਖੋ ਤੁਸੀਂ ਇਨਸਾਨੀ ਕਾਹ ਸਕਦੇ ਆ ਵੀ ਜਿਹੜੇ ਪਸ਼ੂ ਨੇ ਜਾਨਵਰ ਨੇ ਉਹਨਾਂ ਦੀ ਵੀ ਜਿਹੜੀ ਸ਼ਰਧਾ ਕੀ ਉਹ ਕ੍ਰਿਸ਼ਨ ਭਗਵਾਨ ਦੇ ਲੈ ਕੇ ਨਹੀਂ ਹੈ ਤੇ ਗਊ ਮਾਤਾ ਦੀ ਜਿਹੜੀ ਆ ਸਨਾਤਨ ਧਰਮ ਦੇ ਵਿੱਚ ਕੀ ਵੈਲਿਊ ਆ ਵੀਡੀਓ ਦੇਖੋ ਦੇਖੋ ਜੀ ਪ੍ਰਕਰਮਾ ਹੋ ਰਹੀ ਹੈ ਤਾਂ ਦੋਸਤੋ ਤੁਸੀਂ ਇਹ ਵੀਡੀਓ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਸ਼ੇਅਰ ਕਰਨੀ ਹੈ ਕਿਉਂਕਿ ਜਿਹੜਾ ਦਿਲ ਦੇ ਵਿੱਚ ਸ਼ਰਧਾ ਭਾਵਨਾ ਉਹ ਹਰ ਇੱਕ ਇਨਸਾਨ ਦੇ ਵਿੱਚ ਹੈ ਜੀਵ ਜੰਤੂਆਂ ਦੇ ਵਿੱਚ ਵੀ ਕ੍ਰਿਸ਼ਨ ਭਗਵਾਨ ਦੇ ਲਈ ਜਿਹੜੀ ਆ ਉਹ ਆਸਤਾ ਕੀ ਉਹ ਬਹੁਤ ਜ਼ਿਆਦਾ ਹੈ ਤਾਂ ਆ ਵੀਡੀਓ ਦਰਸਾ ਰਹੀ ਹੈ ਸਾਫ਼-ਸਾਫ਼ ਕਿ ਗਊ ਮਾਤਾ ਦੀ ਸਨਾਤਨ ਧਰਮ ਦੇ ਵਿੱਚ ਕੀ ਵਿਸ਼ੇਸ਼ਤਾ ਹੈ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਸਾਡੇ ਲਈ ਕੀ ਮਹੱਤਵ ਰੱਖਦੇ ਨੇ ਵੀਡੀਓ ਦਬ ਕੇ ਸ਼ੇਅਰ ਕਰਨੀ ਹੈ ਕਮੈਂਟਾਂ 'ਚ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ